ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਇੱਕ ਕਮਾਲ ਦੀ ਚੀਜ਼ ਵਿਖਾਉਂਦੇ ਆ। ਵੈਸੇ ਹੋ ਸਕਦਾ ਇਹ ਬਹੁਤ ਭਰਾ ਇਹ ਵਰਤਦੇ ਹੋਣ, ਤੇ ਪਰ ਨਾ ਆਪਾਂ ਤੁਹਾਨੂੰ ਇੱਕ ਚੀਜ਼ ਵਿਖਾਉਣੀ ਹੈ। ਜਿਵੇਂ ਹੁਣ ਇਸ ਵਾਹਣ 'ਚ ਪਾਣੀ ਛੱਡਿਆ ਹੋਇਆ, ਆਹ ਮੂੰਹ ਹੈ ਆਪਣੇ ਤਿੰਨਾਂ ਚਾਰਾਂ ਮੂੰਹਾਂ 'ਚ ਹੀ, ਜਿਨ੍ਹਾਂ ਦੇ ਵਿੱਚ ਵੀ ਫੱਟੀ ਨਹੀਂ ਲੱਗਦੀ, ਕੱਚਾ ਖਾਲ ਹੈ, ਤੇ ਉੱਥੇ ਆਏ ਆ। ਆਹ ਆਹ ਬਈ ਗੱਟਾ, ਆਹ ਗੱਟੇ ਨੂੰ ਖਿੱਚ ਕੇ ਇੱਥੇ ਕਰ ਦਈਦਾ ਮੂੰਹੇ 'ਚ ਜਿੱਥੇ ਪਾਣੀ ਪੈਂਦਾ, ਤੇ ਮੂੰਹਾਂ ਵੱਜ ਜਾਂਦਾ, ਨਾ ਪਾਣੀ ਲੀਕ ਹੁੰਦਾ, ਨਾ ਇਹ ਖੁਰਦਾ, ਨਾ ਇਹ ਟੁੱਟਦਾ, ਨਾ ਪਿਛਾਂਹ ਹਟਦਾ, ਨਾ ਢਲਦਾ, ਭਲਾ ਇਹਦੇ ਉੱਤੋਂ ਦੀ ਕੁਛ ਲੰਘੀ ਜਾਏ। ਨਹੀਂ ਤਾਂ ਪਤਾ ਕੀ ਹੁੰਦਾ, ਜੇ ਆਪਣਾ ਮੂੰਹਾਂ ਹੁੰਦਾ ਨਾ ਕਹੀ ਨਾ ਵੱਜਿਆ, ਤੇ ਉਹਦੇ ਨਾਲ ਜੇ ਮੰਨ ਲਾ ਆਪਾਂ ਤਾਜ਼ਾ ਬੱਧਾ ਤੇ ਵਾਹਣ ਉੱਚਾ, ਕਈ ਵਾਰ ਨਾ ਹੁਣ ਕੁੱਤੇ ਬਹੁਤ ਤੁਰੇ ਫਿਰਦੇ ਆ ਚੂਹੇ ਭਾਲਦੇ, ਤੇ ਉਹ ਲੈਣ ਬਾਹਰ ਹੀ ਸੱਤ ਅੱਠ ਕੁੱਤੇ ਜਦੋਂ ਐਂ ਲੰਘ ਜਾਂਦੇ ਉੱਤੋਂ ਦੀ ਮੂੰਹੇ ਬੱਝੇ ਦੇ ਤਾਜ਼ੇ ਦੇ, ਤੇ ਉਹ ਮੂੰਹਾਂ ਟੁੱਟ ਜਾਂਦਾ, ਫਿਰ ਸਾਰਾ ਪਾਣੀ ਨਿਕਲ ਜਾਂਦਾ ਵਾਹਣ ਚੋਂ, ਤੇ ਦੁਬਾਰੇ ਫਿਰ ਭਰਨਾ ਪੈਂਦਾ, ਨਾਲੇ ਮਨ ਦੁਖੀ ਹੁੰਦਾ। ਤੇ ਇਹ ਸਾਰਿਆਂ ਨਾਲੋਂ ਵਧੀਆ ਤਰੀਕਾ ਇੱਥੇ ਵੀ ਇਹੀ ਹੈ। ਮੈਂ ਤੁਹਾਨੂੰ ਅੱਗੇ ਵਿਖਾਉਣਾ ਵੀ ਆਹ ਪਿਛਲੇ ਸਾਲ ਵਾਲਾ ਪਿਆ। ਸਾਰਿਆਂ ਨਾਲੋਂ ਵਧੀਆ ਤਰੀਕਾ ਬਈ ਇਹ ਮੂੰਹਾਂ 'ਚ ਗੱਟੇ ਰੱਖਣ ਵਾਲਾ। ਤੁਸੀਂ ਆਖੋਗੇ ਵੀਡੀਓ ਲੇਟ ਪਾਈ, ਆਪਾਂ ਤਾਂ ਬਈ ਉਹ ਵਲੌਗ ਬਣਾਉਂਦੇ ਹੁੰਦੇ ਹਾਂ, ਤੇ ਉਹਦੇ 'ਚ ਆਪਾਂ ਇੱਕ ਸ਼ਾਰਟ ਦੇ ਦਈਦਾ ਐਂ ਬਣਾ ਕੇ ਛੋਟਾ ਜਿਹਾ। ਆਹ ਸੀ ਇੱਕ ਗੱਟਾ ਇੱਥੇ, ਇੱਕ ਉਹ ਉੱਥੇ ਆ, ਉਹ ਲੱਗਿਆ ਪਿਆ ਪੀਲਾ ਜਿਹਾ। ਸਾਰਿਆਂ ਨਾਲੋਂ ਵਧੀਆ ਤਰੀਕਾ ਬਈ ਇਹ, ਨਾ ਤਾਂ ਇਹ ਖੁਰੇ ਥੋੜ੍ਹਾ ਪਾਸੇ ਕਰਦੀ ਮੂੰਹ 'ਚੋਂ, ਕਿਉਂਕਿ ਹੁਣ ਸਾਰਾ ਪਾਣੀ ਇੱਥੇ ਪੈਣਾ, ਆਪਾਂ ਉਹ ਪਿਛਲਾ ਮੂੰਹ ਬੰਨਣਾ। ਇਹ ਮੂੰਹ ਆਪਾਂ ਦੇਣਾ ਬੰਨ, ਇਹਦੇ 'ਚ ਪਾਣੀ ਬਹੁਤ ਹੋ ਗਿਆ, ਤੇ ਆਪਾਂ ਗੱਟਾ ਹੀ ਲਾ ਦੇਣਾ ਵਾ ਖਿੱਚ ਕੇ। ਤੁਹਾਨੂੰ ਗੱਟਾ ਲਾ ਕੇ ਮੈਂ ਵਿਖਾਉਣਾ। ਆਹ ਦੇਖੋ ਬਈ ਲਾਤਾ। ਹੁਣ ਐ ਨਹੀਂ ਵੀ ਇਹ ਖੁਰ ਜੂਗਾ ਜਾਂ ਇਹ 'ਚੋਂ ਪਾਣੀ ਨਿਕਲ ਜੂਗਾ। ਕਈ ਵਾਰੀ ਜੇ ਮਾੜਾ ਮੋਟਾ ਨਿਕਲੇ ਪਾਣੀ ਤਾਂ ਥੱਲੇ ਦੀ ਸਿਰ ਕੇ ਨਿਕਲਦਾ, ਤੇ ਪਰਵਾਹ ਲੱਗਦੀ ਤਾਂ ਪਾਣੀ ਨਿਕਲਦਾ ਹੀ ਨਹੀਂ। ਚਲੋ ਆਪਾਂ ਹੁਣ ਚੱਲਦੇ ਹਾਂ। ਪਾਣੀ ਕਰਤਾ ਇਸ ਕਿਆਰੇ 'ਚ। ਬਈ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਮੌਸਮ ਕਿਵੇਂ ਆ। ਸਾਡੇ ਤਾਂ ਬਈ ਜੇ ਹਫਤਾ ਹੋ ਗਿਆ ਐਂ ਚੱਲੀ ਜਾਂਦਾ ਬਸ ਬੱਦਲ ਬੱਦਲ। ਚਲੋ ਮੈਂ।